ਹਜ਼ਾਰ ਟੀਚਰਾਂ ਦੀ ਭਰਤੀ ਕੀਤੀ ਤਾਂ ਕਿ ਤੁਹਾਡੇ ਬੱਚੇ ਜਿਹੜੇ ਸਰਕਾਰੀ ਸਕੂਲ 'ਚ ਪੜ੍ਹਾਈ ਵੀ ਬਿਲਕੁਲ ਮੁਫਤ ਹੈ। ਉਹ ਫਾਈਨਲ ਈਅਰ ਤੇ ਪਹੁੰਚ ਗਿਆ ਤੇ ਪੰਜ ਹਜ਼ਾਰ ਰੁਪਏ ਅਸੀਂ ਪੰਜ ਸਾਲ 'ਚ ਖਰਚੇ ਨੇ। ਹੁਣ ਮੈਨੂੰ ਏਮਸ ਲੈ ਕੇ ਆਏ ਤਾਂ ਕਿ ਇਹ ਇਲਾਕਾ ਵੀ ਸਾਡੇ ਮਾਲਵੇ
ਇੱਕ ਵਾਰੀ ਤੋਂ ਫੇਰ ਇਹੀ ਉਮੀਦ ਕਰਦੇ ਹਾਂ ਕਿ ਆਪਾਂ ਇੱਕ ਤਰੀਕ ਨੂੰ, ਇੱਕ ਜੂਨ ਨੂੰ ਇੱਕ ਇੱਕ ਵੋਟ ਤੱਕੜੀ ਦੇ ਨਿਸ਼ਾਨ ਤੇ ਲਾ ਕੇ ਤੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਆਪਾਂ ਬਹੁਤ ਰਿਕਾਰਡ ਵੋਟ ਜਿਤਾਉਣਾ ਜਿ- ਜਿਤਾਉਣਾ ਹੈਗਾ ਤੇ
ਇਸ ਟਾਈਮ ਪ੍ਰਤਾਪ ਨਗਰ ਬਠਿੰਡਾ 'ਚ ਮੌਜੂਦ ਹੈ, ਜਿੱਥੇ ਅਸ਼ਵਨੀ ਕੁਮਾਰ ਬੰਟੀ ਵੱਲੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਮੀਟਿੰਗ ਕਰਵਾਈ ਗਈ ਹੈ। ਸਾਡੇ ਨਾਲ ਅਸ਼ਵਨੀ ਕੁਮਾਰ ਬੰਟੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬੰਟੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬੰਟੀ ਜੀ, ਸ਼੍ਰੋਮਣੀ ਅਕਾਲੀ ਦਲ ਇੱਕ ਵਾਰ ਫੇਰ ਜੁਆਇਨ ਕਰ ਚੁੱਕੇ ਹੋ, ਕੀ ਕਹਿਣਾ ਚਾਹੋਗੇ?
ਧੰਨਵਾਦ ਜੀ ਪਹਿਲਾਂ ਤਾਂ ਤੁਹਾਡਾ, ਸਾਰੇ ਮੀਡੀਆ ਦਾ ਜਿਹੜੇ ਅੱਜ ਇੱਥੇ ਪਹੁੰਚੇ ਆ। ਅਕਾਲੀ ਦਲ ਜੁਆਇਨ ਆਏ ਸੀ। ਅਕਾਲੀ ਦਲ ਜਦੋਂ ਮੈਂ ਛੱਡਿਆ ਸੀਗਾ, ਕੁਝ ਕਾਰਨ ਸੀਗੇ, ਪਰ ਦਿਲ ਬਹੁਤ ਅੰਦਰੋਂ ਦੁਖੀ ਸੀ, ਕਿਉਂਕਿ ਜੇ ਕੋਈ ਵੀ ਬੰਦਾ ਪੰਦਰਾਂ ਸਾਲ ਕਿਤੇ ਊਂ ਰਹਿ ਜੇ ਤੇ ਮੈਂ ਤਾਂ ਪੰਦਰਾਂ ਸਾਲ ਪਾਰਟੀ 'ਚ ਇੰਨਾ ਵਧੀਆ ਕੰਮ, ਉਹਨਾਂ ਨੇ ਮੇਰੇ ਤੇ ਇੰਨਾ ਮਾਣ ਕਰਕੇ ਮੈਨੂੰ ਐਮਸੀ ਦੀਆਂ ਟਿਕਟਾਂ ਦਿੱਤੀਆਂ, ਅਸੀਂ ਜਿੱਤੇ ਵੀ ਤੇ ਪਰ ਜਦੋਂ ਕੋਈ ਇਹੋ ਜਿਹੇ ਹਾਲਾਤ ਬਣੇ ਪਰ ਸਾਨੂੰ ਜਾਣਾ ਪਿਆ, ਬਹੁਤ ਦਿਲ ਦੁਖੀ ਹੋਇਆ। ਅੱਜ ਮੇਰੇ ਦਿਲ 'ਚ ਜਿਹੜਾ ਉਹ ਭਾਰ ਸੀਗਾ ਉੱਤੇ ਪੱਥਰ ਤੇ ਸੀ, ਉਹ ਮੈਂ ਚੱਕਤਾ ਤੇ ਮੈਂ ਫੇਰ ਅਕਾਲੀ ਦਲ ਜੁਆਇਨ ਕੀਤਾ। ਸਾਰੀ ਸਾਡੀ ਟੀਮ ਨੇ ਕੀਤਾ, ਇਕੱਲੇ ਮੈਂ ਨਹੀਂ ਕੀਤਾ, ਸਾਰੀ ਸਾਡੀ ਟੀਮ ਨੇ ਕੀਤਾ। ਮੈਂ ਸਾਰੀ ਟੀਮ ਦਾ ਵੀ ਬਹੁਤ ਧੰਨਵਾਦ ਕਰਦਾ ਵੀ ਅੱਜ ਵੀ ਉਹ ਮੇਰੇ ਨਾਲ ਖੜੇ ਆ।
ਬੰਟੀ ਜੀ, ਜੇ ਗੱਲ ਕਰੀਏ, ਕਾਫੀ ਵੱਡੀ ਤਾਦਾਦ 'ਚ ਇੱਥੇ ਤੁਸੀਂ ਜਿਹੜੇ ਕੁਝ ਕਾਂਗਰਸ ਦੇ ਵਰਕਰ ਸੀਗੇ, ਕੁਝ ਪ੍ਰਤਾਪ ਨਗਰ ਬਠਿੰਡਾ ਦੀ ਗੱਲ ਕਰੀਏ ਤਾਂ ਬਠਿੰਡਾ ਦੇ ਵਾਸੀ ਸੀ, ਉਹਨਾਂ ਨੂੰ ਜੁਆਇਨ ਕਰਾਇਆ, ਕੀ ਕਹਿਣਾ ਚਾਹੋਗੇ?
ਉਹਨਾਂ ਨੇ ਜਿਹੜੇ ਕਾਂਗਰਸ ਦੇ ਵਰਕਰ ਬਹੁਤ ਚਿਰ ਤੋਂ ਕਾਂਗਰਸ 'ਚ ਸੀਗੇ, ਉਹਨਾਂ ਨੇ ਮੇਰਾ ਕੰਮ ਦੇਖਿਆ। ਜੇ ਮੈਂ ਉਹਨਾਂ ਨਾਲ ਮੇਰੀ ਬੋਲਚਾਲ, ਮੇਰਾ ਕੰਮ ਦੇਖਿਆ ਉਹਨਾਂ ਨੇ, ਤਾਂ ਉਹ ਅੱਜ ਕਾਂਗਰਸ ਛੱਡ ਕੇ ਮੇਰੇ ਨਾਲ ਅਕਾਲੀ ਦਲ 'ਚ ਹੀ ਵਾਪਸ ਆ ਗਏ। ਜਿਹੜੇ ਮੇਰੇ ਨਾਲ ਭਰਾ ਕਾਂਗਰਸ 'ਚ ਗਏ ਸੀ, ਉਹਨਾਂ ਨੇ ਤਾਂ ਆਣਾ ਹੀ ਆਣਾ ਸੀ। ਅੱਜ ਇੱਕ ਆਹ ਸਾਡਾ ਦਾਰਾ ਵੀਰ, ਜਿਹੜਾ ਅਸੀਂ ਉਦੋਂ ਸ਼ਾਇਦ ਮੈਨੂੰ ਲੱਗਦਾ ਸਾਡਾ ਹੀਰਾ ਹੈ ਕਾਂਗਰਸ ਦਾ, ਅਸੀਂ ਅੱਜ ਉਦੋਂ ਜਨਮ ਜਨਮੇ ਵੀ ਨਹੀਂ ਹੋਵਾਂਗੇ ਜਦੋਂ ਦੇ ਕਾਂਗਰਸ ਦੀਆਂ ਰੈਲੀਆਂ 'ਚ ਜਾਂਦੇ ਸੀ, ਤੇ ਅੱਜ ਇਹ ਮੇਰੇ ਨਾਲ ਅੱਜ ਜੁਆਇਨ ਕੀਤੇ ਆ ਤੇ ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹਨਾਂ ਨੇ ਇੱਕ ਬੀਬਾ ਜੀ ਦੇ ਕੰਮਾਂ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਕੰਮਾਂ ਨੂੰ ਦੇਖ ਕੇ ਅੱਜ ਸਾਰਾ ਉਹ ਤਿਆਗ ਕਰਕੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤੀ ਹੈ ਜੀ।
ਕੀ ਲੱਗਦਾ ਹੈ ਬੰਟੀ ਜੀ, ਦੇਖੋ ਸ਼੍ਰੋਮਣੀ ਅਕਾਲੀ ਦਲ ਤੁਸੀਂ ਜੁਆਇਨ ਕਰ ਚੁੱਕੇ ਹੋ, ਦੇਖੋ ਪੂਰੀ ਜਿਹੜਾ ਕਾਂਟੇ ਦਾ ਮੁਕਾਬਲਾ ਬਠਿੰਡਾ 'ਚ ਜਿਹੜਾ ਬਣਿਆ ਹੋਇਆ ਹੈ, ਅਹ ਤਿਰਕੋਣੀ ਨਹੀਂ ਆਪਾਂ ਜਿਹੜੀ ਚਾਰ ਤਰਫਾ ਜਿਹੜੀ ਟੱਕਰ ਮੰਨੀ ਜਾ ਰਹੀ ਹੈ ਬਠਿੰਡਾ ਸੀਟ ਤੇ, ਕੀ ਬੀਬਾ ਜੀ ਨੂੰ ਤੁਸੀਂ ਜਿਤਾਉਣ 'ਚ ਕਾਮਯਾਬ ਹੋਵੋਗੇ?
ਸਾਰੇ ਜਿੰਨੇ ਕੈਂਡੀਡੇਟ ਇੱਥੇ ਖੜੇ ਆ, ਹਰ ਇੱਕ ਕੋਈ ਕਹਿ ਰਿਹਾ ਬੀਬਾ ਜੀ ਨੇ ਐਂ ਕੀਤਾ, ਅਕਾਲੀ ਦਲ ਨੇ ਐਂ ਕੀਤਾ, ਐਂ ਕੀਤਾ, ਉਹ ਕੁਝ ਨਹੀਂ। ਅਸੀਂ ਸਿਰਫ ਉਹ ਆਪਦੇ।
ਨਵੇਂ ਪ੍ਰਪੋਜ਼ਲ ਦੇ ਰਹੇ ਆ, ਅਸੀਂ ਆਪਦੇ ਕੰਮਾਂ ਦੇ ਆਧਾਰ ਤੇ ਵੋਟ ਮੰਗ ਰਹੇ ਆ ਵੀ ਜੇ ਪਿਛਲੇ ਤਿੰਨ ਵਾਰੀ 'ਚ ਬੀਬਾ ਜੀ ਨੇ ਇੱਥੇ ਕੰਮ ਕੀਤੇ ਆ ਤਾਂ ਉਹਨਾਂ ਨੂੰ ਵੋਟ ਪਾਈਓ ਜਾਂ ਜਮਾ ਨਾ ਪਾਈਓ। ਜੇ ਉਹਨਾਂ ਨੇ ਕੋਈ ਕੰਮ ਕੀਤੇ ਆ ਤਾਂ ਲੋਕ ਵੋਟ ਪਾਉਣਗੇ। ਲੋਕ ਆਪਦਾ ਮਨ ਬਣਾਈ ਬੈਠੇ ਆ ਅੰਦਰੋਂ ਗਤੀ, ਜਿਵੇਂ ਪਿਛਲੀ ਵਾਰ ਝਾੜੂ ਦਾ ਮਨ ਬਣਾਈ ਬੈਠੇ ਸੀ, ਹੁਣ ਅੰਦਰ ਲੋਕਾਂ ਦੇ ਜਿਹਨੂੰ ਮਰਜ਼ੀ, ਤੁਸੀਂ ਤਾਂ ਇੱਕ ਮੀਡੀਆ ਸਾਰਿਆਂ ਨੂੰ ਮਿਲਦੇ ਹੋ, ਤੁਸੀਂ ਵੀ ਇਹ ਸੁਣਿਆ ਹੋਊਗਾ ਲੋਕਾਂ ਤੋਂ, ਸਾਰੇ ਮਨ ਬਣਾਈ ਬੈਠੇ ਆ ਵੀ ਐਤਕੀ ਬੀਬਾ ਜੀ ਨੂੰ ਇੱਥੋਂ ਜਿਤਾਉਣਾ ਹੈ। ਅਸੀਂ ਜਿਹੜੇ ਤਜਰਬੇ ਆ ਬਹੁਤ ਕਰ ਲਏ, ਹੁਣ ਕੋਈ ਤਜਰਬਾ ਨਹੀਂ ਕਰਨਾ।
ਬੰਟੀ ਜੀ, ਏਮਜ਼ ਦੀ ਬਹੁਤ ਗੱਲ ਚੱਲ ਰਹੀ ਹੈਗੀ ਆ, ਦੂ ਜਿਹੜੀਆਂ ਤੁਸੀਂ ਐਂ ਲਾ ਲਓ ਪਾਰਟੀਆਂ ਹੈਗੀਆਂ, ਇਹ ਮਤਲਬ ਕੀ ਕਹਿ ਰਹੀਆਂ ਵੀ ਏਮਜ਼ ਸੈਂਟਰ ਗਵਰਨਮੈਂਟ ਨੇ ਦਿੱਤਾ ਹੈ, ਨਾ ਕਿ ਹਰਸਿਮਰਤ ਕੌਰ ਬਾਦਲ ਲੈ ਕੇ ਆਏ। ਕੀ ਕਹਿਣਾ ਚਾਹੋਗੇ?
ਅਸੀਂ ਕਹਿੰਦੇ ਆ ਸੈਂਟਰ ਗਵਰਨਮੈਂਟ ਨੇ ਸੈਂਟਰ ਗਵਰਨਮੈਂਟ ਨੇ ਪੰਜਾਬ ਨੂੰ ਦਿੱਤਾ ਸੀ, ਇਹ ਹੁਸ਼ਿਆਰਪੁਰ ਜਾਣਾ ਸੀਗਾ ਤੇ ਪਰ ਜੇ ਸਾਡਾ ਵਕੀਲ ਉੱਥੇ ਤਕੜਾ ਸੀ ਤਾਂ ਸਾਡਾ ਵਕੀਲ ਇੱਥੇ ਲੈ ਕੇ ਆਇਆ। ਉਹਨਾਂ ਨੂੰ ਪਤਾ ਸੀ ਵੀ ਇੱਥੇ ਬਹੁਤ ਜ਼ਰੂਰਤ ਹੈ ਏਮਸ ਦੀ, ਕਿਉਂਕਿ ਇਹ ਜਿਹੜੇ ਮਾਲਵਾ ਬੈਲਟ ਹੈ ਇੱਥੇ ਬਹੁਤ ਜ਼ਿਆਦਾ ਬਿਮਾਰੀਆਂ, ਉਹ ਇਹ ਪਾਣੀ ਦੂਸ਼ਿਤ ਸੀਗਾ। ਇਸ ਕਰਕੇ ਉਹ ਬੀਬਾ ਜੀ ਨੇ ਬਹੁਤ ਮਿਹਨਤ ਕੀਤੀ। ਕਈਆਂ ਨੇ ਤਾਂ ਇਹਨਾਂ ਤੇ ਤੁਸੀਂ ਐਂ ਲਾ ਲਓ ਰਿਟਾਂ ਵੀ ਪਾਈਆਂ ਸੀ। ਸਾਡੇ ਕਾਂਗਰਸੀ ਵੀਰ ਹੈਗੇ, ਉਹ ਵੀ ਖੜੇ ਹੈਗੇ ਹੁਣ, ਉਹਨਾਂ ਨੇ ਇਹ ਰਿਟਾਂ ਵੀ ਪਾਈਆਂ ਸੀ, ਪਰ ਬੀਬਾ ਜੀ ਸਾਡਾ ਵਕੀਲ ਵਧੀਆ ਸੀ, ਉਹ ਉੱਥੋਂ ਲਿਆ ਕੇ ਸਾਡੇ ਬਠਿੰਡੇ ਨੂੰ ਹੀ ਉਹਨਾਂ ਨੇ ਏਮਸ ਦਿੱਤਾ। ਇਹ ਬੀਬਾ ਜੀ ਦੀ ਬਦੌਲਤ ਹੈ ਵੀ ਜਿਹੜਾ ਏਮਸ ਇੱਥੇ ਆਇਆ, ਨਹੀਂ ਪੰਜਾਬ ਚ ਆਉਣਾ ਸੀ, ਜੇ ਬਠਿੰਡਾ ਆਇਆ ਤਾਂ ਬੀਬਾ ਜੀ ਦੀ ਬਦੌਲਤ ਹੈ।
ਅੱਛਾ ਬੰਟੀ ਜੀ, ਲਾਸਟ ਤੇ ਕਿੰਨੀ ਵੋਟਾਂ ਤੋਂ ਜਿਤਾਉਣ ਜਾ ਰਹੇ ਹੋ ਤੁਸੀਂ ਬੀਬਾ ਜੀ ਨੂੰ?
ਮੈਂ ਤਾਂ ਸਾਰੇ ਇੱਥੋਂ ਜਿੰਨੀ ਵੀ ਕਨਸਟੀਚੁਐਂਸੀ ਹੈ ਇੱਥੇ ਲੋਕ ਸਭਾ ਹਲਕਾ ਬਠਿੰਡਾ ਦੀ, ਮੈਂ ਤਾਂ ਕਹਿੰਦਾ ਵੀ ਆਪਾਂ ਨੂੰ ਸਾਰੀਆਂ ਵੋਟਾਂ ਹੀ ਇਹਨਾਂ ਨੂੰ ਪਾਉਣੀਆਂ ਚਾਹੀਦੀਆਂ। ਚਲੋ ਪਾਰਟੀਆਂ ਦੀਆਂ ਅੱਡ ਅੱਡ ਹੁੰਦੀਆਂ, ਮੇਰੇ ਹਿਸਾਬ 'ਚ ਬੀਬਾ ਜੀ ਪਿਛਲੇ ਨਾਲੋਂ ਵੱਧ ਵੋਟਾਂ ਦੇ ਤੋਂ ਜਿੱਤ ਹਾਸਲ ਕਰਨਗੇ।